ਸਰਦਾਰ ਸੁਖਬੀਰ ਸਿੰਘ ਪਿੰਡ ਲੰਗਰਵਾਲ ਸਾਹਦਾਫਾ ਅਜੀਤ ਸਿੰਘ ਇਹ ਬੋਲਟੀ ਫਾਰਮ ਮੈਂ ਪਾਇਆ ਸੀ ਪਹਿਲੀ ਵੇਚ ਕੇ ਆਪਣੇ ਪਾਇਆ ਮੈਂ ਤੇ ਸਾ ਮੇਰਾ ਕੰਮ ਹੀ ਕਾਰੋਬਾਰ ਹੀ ਸਾਰਾ ਇਹ ਹੋ ਗਿਆ ਛੋਟਾ ਜ਼ਿਮੀਦਾਰ ਐ ਮੈਂ ਮੇਰਾ ਧੰਦਾ ਹੀ ਸਾਰਾ ਇਹ ਹੋ ਗਿਆ ਜੀ ਮੈਂ ਸਰਕਾਰ ਕੋ ਮੰਗ ਕਰਦਾ ਤੇ ਮੇਰੀ ਕੋ ਮਾਤ ਦਿੱਤੀ ਜਾਵੇ ਜੀ ਨਿਸ਼ਾਨ ਮੇਰਾ 20 ਲੱਖ ਰੁਪਏ ਜਿਆਦਾ ਹੋ ਗਿਆ 20 ਜਿਆਦਾ ਟੂ ਵੀ ਤੋਂ ਵੀ ਲਾ ਕਹਿੰਦਾ ਜਨਵਾਰ ਸਾਰੇ ਮਰ ਗਏ 6 6 ਜਾਂ 6600 ਜੀ ਸਾਰੇ ਜਨਵਰ ਮਰ ਗਏ ਅੱਜ ਅਸੀਂ ਭਾਰਤ ਕਿਸਾਨ ਯੂਨੀਅਨ ਦੇ ਇੱਕ ਤਾਂ ਗ੍ਰਾਹਕਾਂ ਵੱਲੋਂ ਪਿੰਡ ਲੰਗਰਵਾਲ ਦੇ ਵਿੱਚ ਆਏ ਆ ਸਾਡਾ ਇੱਥੇ ਮਤਲਬ ਇੱਕ ਕਿਸਾਨ ਸੀ ਜੱਥੇਬੰਦੀ ਦਾ ਆਗੂ ਜੀ ਜੀ ਉਹਦਾ ਕੱਲ ਫਾਰਸ਼ ਪੈਨ ਕਰਕੇ ਉਹ ਮੰਜਲਾ ਪੋਲਟਰੀ ਫਾਰਮ ਸੀ ਜਿਹਦੇ ਵਿੱਚ 6600 ਲਗਭਗ ਜਿਹੜਾ ਬੱਚਾ ਸੀ ਤੇ ਉਹਦੇ ਵਿੱਚੋਂ 2500 ਬਚਿਆ ਇਹ ਦਾਣੇ ਪਾ ਕੇ ਚਾਹਲ ਕੇ ਕਿਤੇ ਬਾਹਰ ਨਿਕਲਿਆ ਤਾਂ ਉਤੋਂ ਛਾਤੀ ਜਿਹੜੀ ਉੱਪਰਲੀ ਬੰਜੇ ਉਹ ਥੱਲੇ ਡਿੱਗੀ ਆ ਤੇ ਥੱਲੜੀ ਵੀ ਛਾਤੀ ਜਿਹੜੀ ਨਾਲ ਸਾਰੇ ਡਿੱਗੀ ਆ ਤੁਸੀਂ ਵੇਖਾਂਗੇ ਕਿ ਸਾਰੇ ਹੀ ਉਹ ਮੜਾ ਜਾ ਪਕਿਆ ਤੋਤਲਨ ਪੱਖੇ ਤੇ ਬਹੁਤ ਵੱਡਾ ਲਗਭਗ 20 ਲੱਖ ਦਾ ਜਿਹੜਾ ਨੁਕਸਾਨ ਕਿਸਾਨ ਦਾ ਤੇ ਕਿਸਾਨ ਜਿਹੜਾ ਤਿੰਨ ਪੇਟੇ ਇਹਦੇ ਤੇ 2.5 ਕਿੱਲੇ ਦਾ ਮਾਲਕ ਕਿਉਂਕਿ ਫਿਰ ਰੁਜ਼ਗਾਰੀ ਬੱਚਿਆਂ ਦਾ ਹੀ ਹੋਣ ਕਰਕੇ ਇਹਨਾਂ ਨੇ ਆਪਣਾ ਇਹ ਰੁਜ਼ਗਾਰ ਖੋਲਿਆ ਸੀ ਵੀ ਬੱਚਿਆਂ ਨੂੰ ਆਪਣੇ ਕੰਮ ਤੇ ਲਾਇਆ ਸੀ ਇਸ ਕਰਕੇ ਬਹੁਤ ਮਾਰੀ ਗੱਲ ਹੋਈ ਆ ਬਹੁਤ ੱਟਕਾ ਹੋਇਆ ਕਿਸਾਨ ਦੇ ਨਾਲ ਤੇ ਸਾਡੀ ਮੰਗ ਹੈ ਪੰਜਾਬ ਸਰਕਾਰ ਤੋਂ ਕਿ ਇਸ ਕਿਸਾਨ ਦੀ ਜਿਹੜੀ ਨੁਕਸਾਨ ਦੀ ਪਰਪਾਈ ਆ ਉਹ ਪੂਰੀ ਕੀਤੀ ਜਾਵੇ ਤਾਂ ਕਿ ਕਿਸਾਨ ਜਿਹੜਾ ਆਪਣਾ ਰੋਜਗਾਰ ਫੇਰ ਚਲਾ ਸਕੇ ਅੱਪੀ ਅਸੀਂ ਮੰਗ ਕਰਦੇ ਆ ਕਿ ਇਸ ਹਾਇਕ ਧੰਦਿਆਂ ਤੇ ਅਨਸ਼ੋਸ ਜਿਹੜੀ ਆ ਸਰਕਾਰ ਆਪ ਕਰੇ ਕਿਉਂਕਿ ਕਿਸਾਨ ਕੋ ਅਨਸ਼ੋਸ ਦੇ ਪੈਸੇ ਨਹੀਂ ਦਿੱਤੇ ਜਾ ਸਕਦੇ ਕਿਉਂਕਿ ਇਹਨਾਂ ਦੀਆਂ ਫੀਡਾਂ ਇਹਨਾਂ ਦੀਆਂ ਦਵਾਈਆਂ ਇਹਨਾਂ ਦੀ ਲੇਬਰ ਬਹੁਤ ਜ਼ਿਆਦਾ ਮਹਿੰਗੀ ਆ ਮਤਲਬ ਬੱਚ ਦਾ ਕੁਝ ਨਹੀਂ ਆ ਪਰ ਇਹ ਵੀ ਕਿਸਾਨ ਆ ਰਹੇ ਲੱਗਾ ਹੋਇਆ ਸਾਡੀ ਮੰਗ ਇਹ ਆ ਕਿ ਇਹਨਾਂ ਦੀ ਸ਼ੋਸ ਜਿਹੜੀ ਉਹ ਫ੍ਰੀ ਹੋ ਗਏ ਤਾਂ ਕਿ ਜਿਹੜਾ ਹੁਣ ਨੁਕਸਾਨ ਹੋਇਆ ਉਹਦੀ ਪਰਪਾਈ ਜਿਹੜੀ ਸੌਖੀ ਹੋ ਸਕੇ ਦੂਜੀ ਗੱਲ ਇਹ ਆ ਕਿ ਜਿਹੜੇ ਇਹਨਾਂ ਦੇ ਲਾਗਤ ਖਰਚੇ ਆ ਉਹ ਘਟਾਏ ਜਾਣ ਜਿਹੜੇ ਫੀਡਾਂ ਵਾਂ ਦਵਾਈਆਂ ਵਾਂ ਜਾਂ ਹੋਰ ਇਹਨਾਂ ਦਾ ਜਿਹੜਾ ਲਾਗਤ ਖਰਚੇ ਆਉਂਦੇ ਆ ਵੀ ਉਹਨਾਂ ਨੂੰ ਘਟਕੀਤਾ ਜਾਵੇ ਤੇ ਬਿਨਾਂ ਵਿਆਜ ਤੋਂ ਜਿਹੜੇ ਆ ਮਤਲਬ ਸਾਡੇ ਬੇਰੁਜ਼ਗਾਰ ਕਿਸਾਨ ਬੱਚੇ ਜਿਹੜੇ ਆ ਉਹਨਾਂ ਨੂੰ ਸਹਾਇਕਤਾ ਦੇ ਖੁੱਲਣ ਵਾਸਤੇ ਲੋਨ ਦੇਣਾ ਚਾਹੀਦਾ ਸਰਕਾਰ ਨੂੰ ਜਿਹੜਾ ਭਾਰਤ ਸਰਕਾਰ ਅੱਜ ਕੱਲ ਅਮਰੀਕਾ ਦੇ ਨਾਲ ਟੈਕਸ ਮੁਕਤ ਜਿਹੜਾ ਸਮਝੌਤਾ ਕਰਨ ਜਾ ਰਹੀ ਹੈ ਅੱਜ ਜਿਹੜਾ ਤੁਸੀਂ ਵੇਖ ਰਹੇ ਆ ਨਾ ਵੀ ਕਿਸਾਨ ਨੇ ਆਪਣੀ ਰੋਜੀ ਰੋਟੀ ਜਿਹੜੀ ਖੋਲੀ ਹੋਈ ਆ ਇਹਦੀ ਰੋਜੀ ਰੋਟੀ ਨੂੰ ਨਸ਼ਟ ਕਰਨ ਵਾਸਤੇ ਉਹ ਸਮਝੌਤਾ ਹੋ ਰਿਹਾ ਕਿਉਂਕਿ ਬਹੁਤ ਸਸਤਾ ਮੀਟ ਜਿਹੜਾ ਬਾਹਰੋਂ ਆ ਰਿਹਾ ਬਹੁਤ ਸਸਤਾ ਦੁੱਧ ਬਾਹਰੋਂ ਆ ਰਿਹਾ ਬਹੁਤ ਸਸਤਾ ਪਨੀਰ ਬਾਹਰੋਂ ਆ ਰਿਹਾ ਯਾਨੀ 1430 ਚੀਜ਼ਾਂ ਜਿਹੜੀਆਂ ਉਹ ਬਾਹਰੋਂ ਟੈਕਸ ਮੁਕਤ ਆਉਣੀਆਂ ਨੇ ਜਦੋਂ ਉਹ ਮੁਕਤ ਆ ਗਈਆਂ ਇੱਥੇ ਜਿਹੜਾ ਮੀਟ ਹੈ ਹੁਣ ਤੁਸੀਂ 150 ਰੁਪਏ ਜਾਂ 200 ਰੁਪਏ ਲੈਂਦੇ ਹੋ ਉਹਨਾਂ ਨੇ 50 ਰੁਪਏ ਆ ਕੇ ਵੇਚਣਾ ਬਹੁਤ ਟੌਪ ਦਾ ਫਿਰ ਇਸ ਮੀਟ ਨੂੰ ਜਿਹੜਾ ਉਹ ਮਤਲਬ ਇਹ ਵਿਕਣਾ ਨਹੀਂ ਹੈਗਾ ਇਵੇਂ ਜਿਹੜਾ ਦੁੱਧ ਆ ਉਹ ਬਹੁਤ ਸਸਤਾ ਲੈ ਕੇ ਆ ਰਹੇ ਜਿਹੜੇ ਸਮੁੰਦਰਾਂ ਛੁਰਦੇ ਆਉਣ ਵਾਲੇ ਸਮੇਂ 'ਚ ਜਿਵੇਂ ਸਾਡੀਆਂ ਗਾਈਆਂ ਆਵਾਰਾ ਤੁਰੀਆਂ ਫਿਰਦੀਆਂ ਸਾਡੀਆਂ ਮੱਝਾਂ ਵੀ ਆਵਾਰਾ ਜੜੀਆਂ ਤੁਰਨ ਗਈਆਂ ਕਿਉਂਕਿ ਇੱਥੇ ਸਸਤਾ ਦੁੱਧ ਲੈ ਕੇ ਆ ਰਹੇ ਇਸ ਕਰਕੇ ਸਾਡੀ ਮੰਗ ਹੈ ਕਿ ਜਿਹੜਾ ਬਾਹਰੋਂ ਸਮਾਨ ਆਉਣਾ ਉਹਨੂੰ ਇੰਨਾ ਟੈਕਸ ਲਾਇਆ ਜਾਏ ਕਿ ਉਹ ਇੱਥੇ ਵਿਕੇ ਨਾ ਤੇ ਇਥੋਂ ਦੀਆਂ ਚੀਜ਼ਾਂ ਜਿਹੜੀਆਂ ਉਹ ਬਹਾਲ ਰਹਿਣ ਤਾਂ ਕਿ ਕਿਸਾਨ ਦੀ ਜਿਹੜੀ ਹਾਲਤ ਜਿਹੜੀ ਉਹ ਸੁਧਰੇ ਸਰਦਾ ਸੁਖਬੀਰ ਸਿੰਘ ਜੀ ਪਿੰਡ ਲੰਗਰਵਾਲ ਜਿੰਨਾਂ ਦੇ ਪਿੰਡ ਵਿੱਚ ਸਰਦਾਰ ਲਖਵਿੰਦਰ ਸਿੰਘ ਜੀ ਜੇਲਾ ਪ੍ਰਧਾਨ ਪਹੁੰਚੇ ਨੇ ਨਾਲ ਸਾਡੀ ਟੀਮ ਪਹੁੰਚੀ ਸਾਰੀ ਇਹਨਾਂ ਦੇ ਕੋਲ ਪੋਲੀ ਫਾਰਮ ਸੁਣਿਆ ਸੀ ਬੜਾ ਵੱਡਾ ਸੀ ਪਰ ਉਹ ਕੱਲ ਮੀਂਹ ਛਿਟਕ ਆਉਣ ਕਰਕੇ ਸਾਰਾ ਪੋਲੀ ਫਾਰਮ ਡਿੱਗ ਪਿਆ ਏ 6000 ਬੱਚਾ ਸੀ ਸਾਰੇ ਬੱਚੇ ਥੱਲੇ ਆ ਕੇ ਮਰ ਚੁੱਕੇ ਨੇ ਤੇ ਪਰਿਵਾਰ ਦੀ ਬੁਰੀ ਹਾਲਤ ਆ ਰੋ ਰੋ ਕੇ ਬੜਾ ਬੰਦਾ ਆ ਲਿਆ ਕਰਜ਼ਾ ਇਹਨਾਂ ਸਿਰ ਤੇ ਪਹਿਲਾਂ ਬਹੁਤ ਜ਼ਿਆਦਾ ਏ ਜ਼ਮੀਨ ਮੀਨਾਂ ਦੇ ਕੋਲ ਬਹੁਤ ਥੋੜੀ ਹੈ ਪੱਠੇ ਦਿੱਤੇ ਜੋਗੀ ਇੰਨੇ ਗਰੀਬ ਬੰਦੇ ਨੇ ਹੱਥੋਂ ਪਰੇ ਮੰਬਰ ਕੇ ਜਥੇਬੰਦੀ ਆਈ ਆ ਸਰਦਾਰ ਲਖਵਿੰਦਰ ਸਿੰਘ ਜੀ ਆਏ ਆ ਇਹਨਾਂ ਆ ਕੇ ਪਰਵਾ ਨੂੰ ਰੋਂਦਿਆਂ ਧੁੰਦਿਆਂ ਦੁਲਾਸਾ ਦਿੱਤਾ ਕੋਈ ਗੱਲ ਨਹੀਂ ਕੁਛ ਨਾ ਕੁਛ ਸਰਕਾਰ ਕਰੇਗੀ ਅਸੀਂ ਮੰਗ ਰੱਖਦੇ ਆ ਅਸੀਂ ਆਸ ਕਰਦੇ ਆ ਸਰਕਾਰ ਦੇ ਕੋਲੋਂ ਇਹਨਾਂ ਗਰੀਬਾਂ ਦਾ ਲੋਕਾਂ ਦਾ ਸੁਣਿਆ ਜਾਵੇ ਜਾਂ ਪਿਛੇ ਦਿਖਾ ਲੋ ਇਹਨਾਂ ਨੂੰ ਸਾਰਾ ਤੈਅ ਨਾਸ਼ ਹੋ ਗਿਆ ਟੈਂਕ ਢੇਰੀ ਹੋ ਗਿਆ ਨਾ ਕੋਈ ਬੱਚਾ ਬਚਿਆ ਇਹਨਾਂ ਕੋਈ ਦੇ ਵਿੱਚੋਂ ਮਲਕੂ ਪੂਲੀ ਫਾਰਮ ਦਾ ਹਿੱਸਾ ਬਲਿਆ ਗਾਰਡਰ ਵੀ ਦੋਰੇ ਗਲੇ ਲਵਾਂਗੇ ਆ ਨਾ ਨੌਜਵਾਨ ਕੰਮ ਆਉਣੇ ਆ ਨਾ ਇਹ ਵਿੱਚ ਸਤਿ ਕੁਛ ਵੀ ਨਹੀਂ ਸਮਾਨ ਕੰਮ ਆਉਣਾ ਇੱਕ ਮਿੱਟੀ ਹੋ ਗਿਆ ਸਭ ਕੁਝ ਸਰਕਾਰ ਦੇ ਗਾੜੀ ਇਹੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਸਾਡੇ ਕਿਸਾਨ ਵੀਰ ਦੀ ਪਰਪਾਈ ਕੀਤੀ ਜਾਵੇ ਤੇ ਬਹੁਤ ਬਹੁਤ ਧੰਨਵਾਦ ਕਰਾਂਗੇ ਸਰਕਾਰ ਦਾ ਇਸ ਵੀਰ ਦਾ ਰੋਂਦੀ ਦਾ ਦੁੱਖ ਸੁਣਿਆ